ਭਾਈ ਸਤਿ ਸ਼੍ਰੀ ਅਕਾਲ ਮਿੱਤਰੋ।
ਪਰ ਰੱਸਾ ਦਿਖਾਇਆ ਗਿਆ ਨਹੀਂ ਯਾਰ, ਕੀ ਸਾਰੇ ਫੋਨ।
ਮੰਡੀ ਦੇ ਘੋੜਿਆਂ ਦਾ ਲੱਗਿਆ ਹੋਇਆ ਮੇਲਾ ਮਿੱਤਰੋ, ਸਟੱਡ ਫਾਰਮ ਵਾਲੇ ਬੰਦੇ ਸਾਰੇ ਪਹੁੰਚੇ ਹੋਏ ਨੇ ਤੇ ਆਹ ਰਾਮ ਧਾਲੀਵਾਲ ਸਟੱਡ ਫਾਰਮ ਆ ਬਾਈ ਹੁਣਾਂ ਤੋਂ ਆਪਾਂ ਥੋੜੀ ਨੌਲੇਜ ਲਵਾਂਗੇ। ਇੱਧਰ ਨਾ ਆਹ ਬੜਾ ਇੱਧਰ ਆਹ ਖੜਿਆ ਬਾਈ ਹੁਣੀ, ਆ ਜਾ।
ਯਾਰ ਇੱਕ ਮਿੰਟ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਰਾ, ਹੋ ਠੀਕ ਠਾਕ ਹੈ ਜੀ?
ਹੋਰ ਕਿਵੇਂ ਜੀ?
ਚੜ੍ਹਦੀ ਕਲਾ ਵੀਰੇ।
ਆਪਣਾ ਨਾਮ ਕੀ ਸੀਗਾ ਜੀ?
ਰਾਮ ਸਿੰਘ ਧਾਲੀਵਾਲ ਜੀ।
ਠੀਕ ਹੈ ਜੀ, ਕਿਹੜਾ ਪਿੰਡ ਹੈ ਜੀ?
ਆਪਣਾ ਧੂਰਕੋਟ ਸਿੰਘ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ, ਆਪਣੇ ਨੇੜੇ ਪਿੰਡ ਦਾ ਹੀ ਆ ਬਾਈ। ਮਤਲਬ ਆਪਾਂ ਹੁਣ ਘੋੜੇ ਬਾਰੇ ਜਾਣਕਾਰੀ ਲੈਣੀ ਹੈ ਤੇ ਧਿਆਨ ਨਾਲ ਸੁਣੋ ਬਾਈ ਤੋਂ। ਬਾਈ ਜੀ, ਆਪਣਾ ਇਹ ਬਲੱਡ ਲਾਈਨ ਕੀ ਹੈ ਜੀ ਇਹਦੀ?
ਇਹ ਆਪ ਦਾ ਨਾਮ ਹੈਗਾ ਲਾਲ ਬਰਾਟ।
ਠੀਕ ਹੈ ਜੀ।
ਤੇ ਬਾਪ ਹੈਗਾ ਲਾਲ ਰਤਨ ਜੀ, ਦਾਦਾ ਦਿਲਬਾਗ ਰਾਣੀ।
ਠੀਕ ਹੈ ਜੀ, ਹਾਈਟ ਕੀ ਹੈ ਜੀ ਇਹਨਾਂ ਦੀ?
ਇਹਦੀ 65.5 ਇੰਚ ਹੈ ਜੀ।
ਠੀਕ ਹੈ ਜੀ, ਕਿੰਨੇ ਸਾਲ ਦਾ ਜੀ ਇਹ?
ਇਹ 3.5 ਸਾਲ ਦਾ ਹੈ ਜੀ।
ਠੀਕ ਹੈ ਜੀ, ਤੇ ਮੀਟਿੰਗ ਫੀਸ ਕੀ ਹੈ ਜੀ?
31,000 ਰੁਪਏ ਜੀ।
31,000 ਮੀਟਿੰਗ ਫੀਸ ਹੈ ਮਿੱਤਰੋ। ਤੇ ਇਹਦੇ ਬਾਰੇ ਆਪਾਂ ਘੋੜੇ ਬਾਰੇ ਪੁੱਛ ਲਿਆ ਤੇ ਆਪਾਂ ਦੂਜੇ ਬਾਰੇ ਪੁੱਛਾਂਗੇ ਹੁਣ। ਬਾਈ ਚੱਲ ਗਏ ਜੀ ਉਧਰ ਮਾੜਾ ਜਿਹਾ ਆਪਾਂ।
ਚਲੋ ਜੀ।
ਆ ਜਾਓ ਜੀ। ਮਾੜਾ ਜਿਹਾ ਖੜਾ ਹੋ ਜਾ। ਆਹ ਦਿਖਾ ਰਹੀ, ਪਹਿਲਾਂ ਘੋੜਾ ਦਿਖਾ ਦੇ।
ਬੜਾ ਗੁੱਡ ਵਧੀਆ।
ਇਹਦੇ ਬਾਰੇ ਵੀ ਬਾਈ ਜੀ ਦੱਸ ਦਿਓ ਸਾਨੂੰ ਮਾੜਾ ਜਿਹਾ।
ਇਹਦਾ ਨਾਮ ਆਪ ਦਾ ਹੈਗਾ ਰਾਜਵੀਰ ਜੀ।
ਰਾਜਵੀਰ, ਠੀਕ ਹੈ ਜੀ।
ਬਾਪ ਦਾ ਗੈਂਬਲਰ ਦਾ ਜੀ।
ਗੈਂਬਲਰ।
ਦਾਦਾ ਅਲੀ ਸ਼ਾਨ ਜੀ।
ਦਾਦਾ ਅਲੀ ਸ਼ਾਨ ਜੀ।
ਇਹਦਾ ਬਾਪ ਹੁਣ ਇਸ ਟਾਈਮ ਸਲਮਾਨ ਖਾਨ ਕੋਲ ਹੈ ਜੀ।
ਠੀਕ ਹੈ, ਸਲਮਾਨ ਖਾਨ ਕੋਲੇ ਮਿੱਤਰੋ, ਬਾਲੀਵੁੱਡ ਦੇ ਸਟਾਰ ਬੰਦੇ ਕੋਲੇ ਆ। ਤੇ ਬਾਈ ਇਹਨਾਂ ਦੀ ਹਾਈਟ ਕੀ ਹੈ ਜੀ?
ਇਹਦੀ 65 ਇੰਚ ਹੈ ਜੀ।
ਠੀਕ ਹੈ ਜੀ, ਤੇ ਉਮਰ?
ਉਮਰ ਇਹਦੀ 7 ਸਾਲ ਦੀ ਜੀ।
ਠੀਕ ਹੈ ਜੀ ਮਿੱਤਰੋ, ਆਪਾਂ ਜਾਣਕਾਰੀ ਬਾਈ ਤੋਂ ਲੈ ਲਈ। ਤੇ ਬਾਈ ਆਪਣਾ ਘੋੜੇ ਵੇਚਣ ਵੀ ਖਰੀਦਣ ਦਾ ਵੀ ਆਪਾਂ ਕੰਮ ਕਰਦੇ ਹਾਂ?
ਕਰਦੇ ਹਾਂ ਜੀ।
ਠੀਕ ਹੈ ਜੀ, ਕਿਸੇ ਨੇ ਜੇ ਲੈਣਾ ਘੋੜਾ ਉਹ ਵੀ ਲੈ ਸਕਦਾ, ਸੰਪਰਕ ਕਰ ਸਕਦਾ।
ਸੰਪਰਕ ਕਰ ਸਕਦਾ।
ਬੋਰਡ ਵਾਲ ਦਿਖਾ ਦੀ ਮਾੜਾ ਜਿਹਾ।
ਜੇ ਵੇਚਣਾ ਹੋਵੇ ਉਹ ਵੀ ਕਰ ਸਕਦਾ।
ਵੇਚਣਾ ਉਹ ਵੀ ਕਰ ਸਕਦਾ, ਦੋਨੇ ਕੋਲ।
ਜਾਂ ਕਿਸੇ ਨੇ ਘੋੜੀ ਕ੍ਰਾਸ ਕਰਾਉਣੀ ਹੋਵੇ ਉਹ ਵੀ ਕਾਲ ਕਰ ਸਕਦਾ।
ਠੀਕ ਹੈ ਜੀ, ਬਾਈ ਨੇ ਆਪਾਂ ਨੂੰ ਬਹੁਤ ਵਧੀਆ ਸਮਝਾਇਆ ਬਾਈ, ਧੰਨਵਾਦ ਬਾਈ ਦਾ। ਕਰ ਦਿਓ ਓਕੇ।